ਪਿੰਡ ਫੂਲੇਵਾਲ ਵਿਖੇ 12 ਜਨਵਰੀ ਨੂੰ ਇੱਕ ਵਿਅਕਤੀ ਨੂੰ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਗਿਆ ਸੀ ਜਿਸ ਦੀ ਇਲਾਜ ਦੌਰਾਨ 14 ਜਨਵਰੀ ਨੂੰ ਮੌਤ ਹੋ ਗਈ ਸਿੱਦੇ ਮਾਮਲੇ ਨੂੰ ਜ਼ਿਲ੍ਹਾ ਪੁਲਿਸ ਨੇ 24 ਘੰਟੇ ਵਿੱਚ ਸੁਲਝਾਉਂਦਿਆਂ ਮਿਤਕ ਵਿਅਕਤੀ ਦੀ ਪਤਨੀ ਤੇ ਉਸਦੇ ਪ੍ਰੇਮੀ ਨੂੰ ਗ੍ਰਿਫਤਾਰ ਕਰ ਲਿਆ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਲਖਵਿੰਦਰ ਸਿੰਘ ਪੁੱਤਰ ਲਛਮਣ ਸਿੰਘ ਵਾਸੀ ਫੂਲੇਵਾਲ ਆਪਣੇ ਪਿੰਡ ਫੂਲੇਵਾਲ ਤੋਂ ਰਾਤ ਨੂੰ ਡਿਊਟੀ ਤੇ ਜਾ ਰਿਹਾ ਸੀ ਦਾ ਡੈਲਵਿੰਡ ਸ਼ਮਸ਼ਾਨਘਾਟ ਨੇੜੇ ਦੋ ਅਣਪਛਾਤੇ ਨੌਜਵਾਨਾਂ ਨੇ ਘੇਰ ਕੇ ਸਿਰ ਵਿੱਚ ਤੇਜ਼ ਤਾਰ ਹਥਿਆਰਾਂ ਨਾਲ ਸੱਟਾਂ ਮਾਰੀਆਂ ਸਨ ਜਿਸ ਤੇ ਲਖਵਿੰਦਰ ਸਿੰਘ ਦੇ ਬਿਆਨਾਂ ਤੇ ਅਣਪਛਾਤੇ ਵਿਅਕਤੀਆਂ ਵਿਰੁੱਧ ਕੇਸ ਦਰਜ ਕੀਤਾ ਸੀ ਬਾਅਦ ਵਿੱਚ ਲਖਵਿੰਦਰ ਸਿੰਘ ਦੀ 14 ਜਨਵਰੀ ਨੂੰ ਮੌਤ ਹੋ ਗਈ ਜਿਸ ਤੇ ਜੁਰਮਵਾਦਾ ਕਰਦਿਆਂ ਮਿਤਕ ਵਿਅਕਤੀ ਦੀ ਪਤਨੀ ਦਾ ਤਮੰਨਾ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਸਨੇ ਮੰਨਿਆ ਕਿ ਉਸਨੇ ਆਪਣੇ ਸਾਥੀ ਕੁਲਦੀਪ ਕੁਮਾਰ ਨੂੰ ਤਰ ਹਰਮੇਸ਼ ਲਾਲ ਵਾਸੀ आदर्श नगर पिपला वाला मंदिर हुशियारपुर जिस नाल उसदी 1 साल ਪਹਿਲਾਂ ਇੰਸਟਾਗ੍ਰਾਮ ਤੇ ਦੋਸਤੀ ਹੋਈ ਸੀ ਤੇ ਉਹ ਵਿਆਹ ਕਰਵਾਉਣਾ ਚਾਹੁੰਦੇ ਸਨ ਜਿਸ ਕਰਕੇ ਦੋਵਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਕੁਲਦੀਪ ਕੁਮਾਰ ਤੇ ਪਹਿਲਾਂ ਵੀ 3 ਮਾਮਲੇ ਦਰਜ ਹਨ ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਖਾਸ ਰਿਪੋਰਟ ਦੇ ਵਿੱਚ ਇੱਕ ਸੰਤੁਲਿਤ ਪ੍ਰਸਥਿਤੀਆਂ ਚ ਮੌਤ ਹੋਈ ਸੀ ਇੱਕ ਬੰਦੇ ਦੀ ਯੂਨੀਵਰਸਿਟੀ ਪੁਲਿਸ ਕੋ ਕੀ ਜਾਣਕਾਰੀ ਇੱਕ ਮਿੰਟ ਕੀ ਹੋ ਗਿਆ ਆਪਣਾ ਫੋਟ ਲਾਣੇ ਬਣਾ ਓਕੇ ਸਰ ਸਰੋਚ ਪੁਲਿਸ ਤੱਕ ਕੀ ਜਾਣਕਾਰੀ ਹੈ ਔਰ ਪੁਲਿਸ ਨੇ ਕੀ ਉਰੇ ਸੌਮ ਕੀਤਾ ਹੈ ਉਸ ਕੇਸ ਦੇ ਹਿਸਾਬ ਨਾਲ ਆ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਅੰਨੇ ਕਤਲ ਦੀ ਕੁੱਥੀ ਮੌਤ ਤੋਂ 24 ਘੰਟੇ ਦੇ ਵਿੱਚ ਜਿਹੜੀ ਸੁਝਾ ਲਈ ਗਈ ਹੈ ਆ ਕਪੂਰਥਲਾ ਪੁਲਿਸ ਨੂੰ 12 ਦੀ ਰਾਤ ਨੂੰ ਇਨਫੋਰਮੇਸ਼ਨ ਮਿਲੀ ਸੀ ਇਤੀ 12 ਜਨਵਰੀ 2025 ਨੂੰ ਇੱਕ ਲਖਵਿੰਦਰ ਸਿੰਘ ਜਿਹੜੇ ਪੁੱਤਰ ਲਖਮਨ ਸਿੰਘ ਵਾਸੀ ਫੂਲੇਵਾਲੇ ਉਹ ਆਪਣਾ ਕੰਮ ਕਰਕੇ ਵਾਪਸ ਆਪਣੇ ਪਿੰਡ ਨੂੰ ਸਾਈਕਲ ਤੇ ਜਾ ਰਹੇ ਸੀਗੇ ਤੇ ਰਾਹ ਦੇ ਵਿੱਚ ਕੁਝ ਅਣਪਛਾਤੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਆਏ ਹਨ ਤੇ ਉਹਨਾਂ ਨੇ ਤੇਜ਼ ਧਾਰ ਹਥਿਆਰ ਨਾਲ वार ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ ਉਹ ਸੜਕ ਦੇ ਉੱਤੇ ਹੀ ਡਿੱਗ ਪਏ ਸੀ ਆ ਇਸ ਇਨਫੋਰਮੇਸ਼ਨ ਦੇ ਉੱਤੇ ਇਮੀਡੀਏਟਲੀ ਜਿਹੜੀ ਐਫ ਆਈ ਆਰ ਜਿਹੜੀ ਪਰਚਾ ਦਰਜ ਕਰ ਲਿਆ ਗਿਆ ਸੀ ਤੇ ਤਕਤੀਸ਼ ਦੀ ਸ਼ੁਰੂਆਤ ਕਰ ਲਈ ਗਈ ਸੀ ਆ ਇਸ ਅਰਸੇ ਦੌਰਾਨ ਜਿਹੜੇ ਲਖਵਿੰਦਰ ਸਿੰਘ ਜੀ ਸੀਗੇ ਜਿਹਨਾਂ ਨੂੰ ਸੱਟਾਂ ਲੱਗਿਆ ਸੀ ਉਹਨਾਂ ਦਾ ਅੰਮ੍ਰਿਤਸਰ ਗੁਨਾਨੰਦ ਦੇ ਹਸਪਤਾਲ ਦੇ ਵਿੱਚ ਅੱਜ ਜਿਹੜਾ ਇਲਾਜ ਚੱਲਦਾ ਰਿਹਾ ਤੇ ਅਨਫੋਰਚੂਨੇਟਲੀ ਉਹਨਾਂ ਦੀ 14 ਜਨਵਰੀ ਨੂੰ ਜਿਹੜੀ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਜਦੋਂ ਹੀ ਉਹਨਾਂ ਦੀ ਮੌਤ ਹੁੰਦੀ ਹੈ ਇਮੀਡੀਏਟਲੀ ਤਫ਼ਤੀਸ਼ ਦੌਰਾਨ ਜਿਹੜੇ ਕਤਲ ਦੀ ਜਿਹੜੀ ਧਾਰਾ ਤੇ ਹੋਰ ਸੰਗੀਨ ਧਾਰਾਵਾਂ ਤਹਿਤ ਜਿਹੜੀ ਤਫ਼ਤੀਸ਼ ਨੂੰ ਅੱਗੇ ਵਧਾਇਆ ਜਾਂਦਾ ਹੈ ਤਫ਼ਤੀਸ਼ ਦੌਰਾਨ ਹਿਊਮਨ ਤੇ ਜਿਹੜਾ ਟੈਕਨੀਕਲ ਇੰਟੈਲੀਜੈਂਸ ਤੇ ਇਨਪੁਟਸ ਥਰੂ ਜਿਹੜਾ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਸ਼ੱਕ ਪਿਆ ਉਹਨਾਂ ਦੀ ਜਿਹੜੀ ਵਾਈਫ ਹੈਗੀ ਹੈ ਤਮੰਨਾ ਉਹਦੇ ਉੱਤੇ ਪਿਆ ਤਮੰਨਾ ਨੂੰ ਸ਼ਾਮਿਲ ਤਫ਼ਤੀਸ਼ ਕੀਤਾ ਗਿਆ ਤੇ ਉਹਦੀ ਜਿਹੜੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਗਈ ਤਮੰਨਾ ਨੇ ਇਸ ਗੱਲ ਨੂੰ ਮੰਨਿਆ ਕਿ ਉਹ ਹੀ ਉਹਨੇ ਹੀ ਜਿਹੜੀ ਜਿਹੜੀ ਸਾਜ਼ਿਸ਼ ਜਿਹੜੀ ਇਹਦੇ ਕਤਲ ਕਰਨ ਦੀ ਜਿਹੜੀ ਰਚੀ ਸੀਗੀ ਆ ਬੈਕਗ੍ਰਾਉਂਡ ਇਹਨਾਂ ਨੇ ਇਹ ਦੱਸਿਆ ਹੈਗਾ ਕਿ ਤਮੰਨਾ ਦਾ ਇੱਕ ਇੱਕ ਉਹਦਾ ਫਰੈਂਡ ਹੈਗਾ ਕੁਲਦੀਪ ਕੁਮਾਰ ਪੁੱਤਰ ਹਰਮੇਸ਼ ਲਾਲ ਵਾਸੀ ਅਦਰਸ਼ਨਗਰ ਪੇਪਲਾ ਵਾਲਾ ਹੁਸ਼ਿਆਰਪੁਰ ਉਹਦੇ ਨਾਲ ਇੰਸਟਾਗ੍ਰਾਮ ਤੇ ਉਹਦਾ ਕੰਟੈਕਟ ਹੋਇਆ ਸੀ ਤੇ ਪਿਛਲੇ 1 ਸਾਲ ਤੋਂ ਤਕਰੀਬਨ ਇਹ ਜਿਹੜੇ ਗੱਲਾਂ ਕਰ ਰਹੇ ਸੀਗੇ ਗੁਲਦੀਪ ਕੁਮਾਰ ਤਮੰਨਾ ਨਾਲ ਜਿਹੜਾ ਵਿਆਹ ਕਰਾਉਣਾ ਚਾਹੁੰਦਾ ਸੀ ਤਮੰਨਾ ਦਾ ਇਹ ਜਿਹੜਾ ਦੂਜਾ ਵਿਆਹ ਸੀਗਾ ਤੇ ਗੁਲਦੀਪ ਕੁਮਾਰ ਨੇ ਵਿਆਹ ਕਰਾਉਣਾ ਚਾਹੁੰਦਾ ਸੀ ਤੇ ਇਹਨਾਂ ਨੂੰ ਲੱਗਿਆ ਕਿ ਜਿਹੜਾ ਲਖਮਿੰਦਰ ਸਿੰਘ ਜੀ ਹੈਗੇ ਆ ਉਹਨਾਂ ਦੇ ਰਾਤ ਚ ਅਰਚਨ ਬੰਦੇ ਆ ਇਸ ਕਰਕੇ ਇਹਨਾਂ ਨੇ ਦੋਵਾਂ ਨੇ ਰਲ ਕੇ ਲਖਮਿੰਦਰ ਸਿੰਘ ਦਾ ਕਤਲ ਕਰਨ ਦੀ ਜਿਹੜੀ ਸਾਜ਼ਿਸ਼ ਰਚੀ ਸੀ ਬੜੀ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਕਪੂਰਥਲਾ ਪੁਲਿਸ ਵੱਲੋਂ ਇਹ ਦੋਵੇਂ ਦੋਸ਼ੀ ਜਿਹੜੇ ਹੈਗੇ ਆ ਤਮੰਨਾ ਅਤੇ ਗੁਲਦੀਪ ਕੁਮਾਰ ਨੂੰ ਜਿਹੜਾ ਅਰੇਸਟ ਕੀਤਾ ਗਿਆ ਹੈਗਾ ਤਮੰਨਾ ਨੂੰ ਜਿਹੜਾ ਕਪੂਰਥਲੇ ਤੋਂ ਅਤੇ ਕੁਲਦੀਪ ਕੁਮਾਰ ਨੂੰ ਹਿਸ਼ਾਰਪੁਰ ਤੋਂ ਅਰੇਸਟ ਕੀਤਾ ਗਿਆ ਹੈਗਾ ਆ ਜਿਹੜਾ ਕੁਲਦੀਪ ਕੁਮਾਰ ਦੇ ਨਾਲ ਇੱਕ ਅਨਪਛਾਤਾ ਜਿਹੜਾ ਜਿਹੜਾ ਨੌਜਵਾਨ ਨਾਲ ਸੀਗਾ ਕਤਲ ਦੇ ਵਕਤ ਸਮੇਂ ਆ ਉਹਦੀ ਵੀ ਜਿਹੜੀ شناخت ਕਰ ਲਈ ਗਈ ਹੈ ਤਾਂ ਉਹਨੂੰ ਫੜਨ ਦੇ ਪੂਰੇ ਯਤਨ ਕੀਤੇ ਜਾ ਰਹੇ ਹਨ ਉਹਨੂੰ ਵੀ ਜਿਹੜਾ ਛੇਤੀ ਫੜ ਲਿਆ ਜਾਊਗਾ ਕਿੰਨੇ ਜੀ ਇਹ ਇਹਨਾਂ ਦੀ ਆ ਤਮੰਨਾ ਦੀ 31 ਤਮੰਨਾ ਦੀ 31 ਸਾਲ ਦੀ ਉਮਰ ਹੈਗੀ ਹੈ ਤੇ 31 32 ਸਾਲ 31 32 ਸਾਲ ਦੇ ਲਾ ਕੇ ਉਮਰ ਤੇ ਕੁਲਦੀਪ ਜਿਹੜਾ ਸਰੇ ਕੰਮ ਕਰੇ ਜਿਹੜਾ ਕੁਲਦੀਪ ਕੁਮਾਰ ਹੈਗਾ ਇਹ ਜਿਹੜਾ ਇੱਕ ਟਰੈਕਟਰ ਦੀ ਫੈਕਟਰੀ ਦੇ ਵਿੱਚ ਹਰਦਪੁਰ ਚ ਕੰਮ ਕਰਦਾ ਹੈਗਾ ਤੇ ਤਮੰਨਾ ਜਿਹੜੀ ਉਹ ਹੋਮ ਮੇਕਰ ਹੀ ਹੈਗੀ ਸਰ ਇਹ ਕਿੰਨੀ ਦੇਰ ਤੋਂ ਰਿਲੇਸ਼ਨ ਸੀ ਔਰ ਰਿਲੇਸ਼ਨ ਬਿਲਡ ਅਪ ਕਿਤੋਂ ਹੋਇਆ ਕਨੈਕਸ਼ਨ ਕੀ ਸੀ ਬਿਲਕੁਲ ਜਿਹੜਾ ਇਹਨਾਂ ਦਾ ਰਿਲੇਸ਼ਨ ਜਿਹੜਾ ਸਟਾਰਟ ਹੋਇਆ ਉਹ ਇੰਸਟਾਗ੍ਰam ਜਿਹੜਾ ਹੈਗੀ ਐ ਸੋਸ਼ਲ ਮੀਡੀਆ ਐਪਲੀਕੇਸ਼ਨ ਹੈ ਉਹਦੇ ਤੇ ਕੰਟੈਕਟ ਦੇ ਥਰੂ ਇਹਨਾਂ ਨੇ ਮੈਸੇਜਿੰਗ ਸਿਸਟਮ ਤੇ ਹੋਰ ਕਾਲਾਂ ਵਗੈਰਾ ਤੇ ਥ्रू ਇਹਨਾਂ ਨੇ ਕੰਟੈਕਟ ਬਰਕਰਾਰ ਰੱਖਿਆ ਤੇ ਉੱਥੇ ਹੀ ਗੱਲਬਾਤ ਕਰਦੇ ਰਹੇ ਸੀ ਤੇ ਪਿੱਛੇ ਕਾਫੀ ਵਾਰ ਇਹ ਜਿਹੜੇ ਮਿਲਦੇ ਜੁਲਦੇ ਵੀ ਰਹਿੰਦੇ ਸੀ ਤੇ ਇੱਥੇ ਇਹਨਾਂ ਦਾ ਜਿਹੜਾ ਰਿਲੇਸ਼ਨ ਪ੍ਰੋਗਰੈਸ ਹੋਇਆ ਆ ਰੈਸਟ ਕਰਨ ਤੋਂ ਬਾਅਦ ਇਹਨਾਂ ਨੂੰ ਕੋਡ ਪੇਸ਼ ਕਰਨ ਤੋਂ ਬਾਅਦ ਜਿਹੜਾ 2 ਦਿਨ ਦਾ ਇਹਨਾਂ ਦਾ ਰਿਮਾਂਡ ਲੈ ਲਿਆ ਗਿਆ ਹੈਗਾ ਆ ਜਿਹੜਾ ਵੈਪਨ ਆਫ ਅਫੈਂਸ ਹੈਗਾ ਹੈ ਜਿਹੜਾ ਕਿ ਹੁਣ ਸਾਨੂੰ ਪਤਾ ਹੈ ਕਿ ਇੱਕ ਖੰਡਾ ਸੀਗਾ